ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Singh Brar ਅੱਜ ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਿਆ ਕਿ ਅੱਜ ਦਾ ਜੀ ਬਹੁਤ ਜ਼ਿਆਦਾਤਰ ਲੋਕਾਂ ਦੇ ਵਿੱਚ ਆਮ ਹੀ ਹਰੇਕ ਘਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਯੂਰਿਕ ਐਸਿਡ ਦੀ ਸ਼ਿਕਾਇਤ ਆ ਜੀ। ਯੂਰਿਕ ਐਸਿਡ ਦੇ ਕਾਰਨ ਜੋੜਾਂ ਦੇ ਵਿੱਚ ਦਰਦ ਰਹਿਣਾ, ਜੋੜਾਂ ਦੇ ਵਿੱਚ ਸੋਜ ਰਹਿਣੀ ਤੇ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਮਰੀਜ਼ਾਂ ਨੂੰ। ਸੋ ਇਸ ਵਿਸ਼ੇ ਤੇ ਅੱਜ ਮੈਂ ਆਪਣੀ ਇਹ ਵੀਡੀਓ ਬਣਾ ਰਿਹਾ। ਤੁਹਾਡੇ ਨਾਲ ਜੋ ਜਾਣਕਾਰੀ ਸਾਂਝੀ ਕਰਨ ਲੱਗਿਆ ਉਹ ਆ ਜੀ ਕਿ ਯੂਰਿਕ ਐਸਿਡ ਦਾ ਆਪਾਂ ਹੱਲ ਕਿਵੇਂ ਕਰ ਸਕਦੇ ਆ, ਇਲਾਜ ਕਿਵੇਂ ਕਰ ਸਕਦੇ ਆ। ਜੋ ਮਰੀਜ਼ ਐਲੋਪੈਥੀ ਦੀ ਦਵਾਈ ਖਾ ਕੇ ਉਹਨਾਂ ਦਾ ਕੋਈ ਯੂਰਿਕ ਐਸਿਡ ਦਾ ਹੱਲ ਨਹੀਂ ਹੁੰਦਾ ਤੇ ਯੂਰਿਕ ਐਸਿਡ ਉਹਨਾਂ ਦਾ ਘੱਟ ਨਹੀਂ ਹੋ ਰਿਹਾ, ਤਾਂ ਉਹਨਾਂ ਵਾਸਤੇ ਇੱਕ ਮੈਂ ਆਯੁਰਵੈਦਿਕ ਤੇ ਦੇਸੀ ਤਰੀਕਾ ਦੱਸਣ ਲੱਗਿਆ ਵੀ ਯੂਰਿਕ ਐਸਿਡ ਦਾ ਇਲਾਜ ਤੁਸੀਂ ਆਪਣੇ ਘਰ ਵਿੱਚ ਕਿਵੇਂ ਕਰ ਸਕਦੇ ਹੋ। ਨੋਟ ਕਰ ਲਓ, ਯੂਰਿਕ ਐਸਿਡ ਨੂੰ ਘੱਟ ਕਰਨ ਲਈ ਆਪਾਂ ਕਿਵੇਂ ਦਵਾਈ ਤਿਆਰ ਕਰਨੀ ਹੈ। ਇਹ ਜੀ ਤੁਸੀਂ ਨਿੰਮ ਦੇ ਪੱਤੇ ਲੈ ਲੈਣੇ ਆ। ਨਿੰਮ ਦੇ ਪੱਤੇ ਜਿਹੜੀ ਮੁੱਠ ਦੇ ਵਿੱਚ ਦੋ ਹੱਥਾਂ ਦੇ ਵਿੱਚ ਆ ਜਾਣ ਇੰਨੇ ਸਾਰੇ, ਉਹਨਾਂ ਨੂੰ ਘਰ ਲਿਆ ਕੇ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਚੰਗੀ ਤਰ੍ਹਾਂ ਪਾਣੀ ਨਾਲ ਸਾਫ਼ ਕਰ ਲੈਣਾ। ਇੱਕ ਕੜਾਈ ਲੈਣੀ ਆ ਜੀ, ਉਹਦੇ ਵਿੱਚ ਤਿੰਨ ਤਿੰਨ ਕੜਛੀਆਂ ਦੇਸੀ ਘਿਓ ਦੀਆਂ ਪਾਉਣੀਆਂ ਤੇ ਉਹਨਾਂ ਪੱਤਿਆਂ ਨੂੰ ਕੜਾਈ ਦੇ ਵਿੱਚ ਪਾ ਲੈਣਾ ਤੇ ਜਿੰਨਾ ਟਾਈਮ ਉਹ ਪੂਰੇ ਕਲਕਾ ਜਾਣ, ਪੱਤੇ ਕਾਲੇ ਨਾ ਹੋ ਜਾਣ, ਓਨਾ ਟਾਈਮ ਉਹਨਾਂ ਨੂੰ ਗਰਮ ਕਰਨਾ ਤੇ ਪੱਤਿਆਂ ਨੂੰ ਬਾਅਦ ਵਿੱਚ ਉਹ ਤੇਲ ਨੂੰ ਪੁਣ ਲੈਣਾ ਤੇ ਦੁਬਾਰਾ ਉਸੇ ਘਿਓ ਨੂੰ ਹੀ ਕੜਾਈ ਦੇ ਵਿੱਚ ਪਾ ਲੈਣਾ। ਬਾਅਦ ਵਿੱਚ ਉਹਦੇ ਵਿੱਚ ਇੱਕ ਕੜਛੀ ਆਟੇ ਦੀ ਛਾਣ ਕੇ ਪਾਉਣੀ ਹੈ ਤੇ ਪੰਜੀਰੀ ਤਿਆਰ ਹੋ ਜੂਗੀ ਦੋਸਤੋ। ਉਸ ਆਟੇ ਨੂੰ ਉਸ ਵਿੱਚ ਭੁੰਨ ਲੈਣਾ ਘਿਓ ਵਿੱਚ ਤੇ ਇਹ ਪੰਜੀਰੀ ਨੂੰ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖ ਲਓ ਤੇ ਦੁਪਹਿਰ ਦੇ ਵੇਲੇ, ਲੰਚ ਟਾਈਮ ਵੇਲੇ, ਦੁਪਹਿਰ ਦੇ ਖਾਣੇ ਵੇਲੇ ਇੱਕ ਚੁੰਡੀ ਚਾਹ ਦੇ ਨਾਲ ਲੈਣੀ ਹੈ ਤੇ ਇਸ ਨਾਲ ਜਿੰਨਾ ਵੀ ਵੀਰ ਭੈਣਾਂ ਨੂੰ ਯੂਰਿਕ ਐਸਿਡ ਦੀ ਸ਼ਿਕਾਇਤ ਹੈ, ਉਹ ਕੁਛ ਕੁ ਦਿਨਾਂ ਵਿੱਚ ਹੀ ਦੂਰ ਹੋ ਜਾਵੇਗੀ। ਤੇ ਇਹ ਮੈਂ ਤੁਹਾਡੇ ਨਾਲ ਯੂਰਿਕ ਐਸਿਡ ਦੇ ਮਰੀਜ਼ਾਂ ਵਾਸਤੇ ਜਾਣਕਾਰੀ ਸਾਂਝੀ ਕੀਤੀ ਹੈ ਜੀ। ਹੋਰ ਵੀ ਵਧੇਰੇ ਸਿਹਤ ਪ੍ਰਤੀ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, Sukhwinder Brar. ਸੋ ਧੰਨਵਾਦ ਜੀ।